ਲੋਕ ਸਭਾ ਚੋਣਾਂ 2024 ਦੇ ਸੰਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਜਾਂਦੀ ਹੈ ਤਾਂ ਜੋ ਕੋਈ ਵੀ ਇਲੈਕਸ਼ਨ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਪੈਸਾ ਨਾ ਲੈ ਕੇ ਜਾ ਸਕੇ ਇਸੇ ਸੰਬੰਧ ਦੇ ਵਿੱਚ ਸਮਰਾਲਾ ਪੁਲਿਸ ਵੱਲੋਂ ਹੈਡੋ ਚੌਂਕੀ ਤੇ ਨਾਕਾਬੰਦੀ ਕੀਤੀ ਗਈ ਤਾਂ ਵੱਖ-ਵੱਖ ਚਾਰ ਵਿਅਕਤੀਆਂ ਦੇ ਕੋਲੋਂ 1231000 ਰੁਪਏ ਨਕਦੀ ਬਰਾਮਦ ਕੀਤੀ ਗਈ ਇਸ ਸਬੰਧ ਵਿੱਚ ਸਮਰਾਲਾ ਪੁਲਿਸ ਦੇ ਐਸ ਐਚ ਓ ਬਰਿੰਦਰ ਸਿੰਘ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਕੋਈ ਵੀ ਵਿਅਕਤੀ 50000 ਰੁਪਏ ਤੋਂ ਵੱਧ ਨਗਦ ਲੈ ਕੇ ਨਹੀਂ ਜਾ ਸਕਦਾ ਇਸ ਮੰਨ ਦੇ ਵਿੱਚ ਹੈਡੋ ਚੌਕੀ ਤੇ ਨਾਕਾਬੰਦੀ ਦੌਰਾਨ ਵੱਖ-ਵੱਖ ਵਿਅਕਤੀਆਂ ਕੋਲੋਂ 1230000 ਦੀ ਨਕਦੀ ਬਰਾਮਦ ਕੀਤੀ ਗਈ ਹੈ ਵਿਅਕਤੀਆਂ ਦੇ ਕੋਲ ਬਰਾਮਦ ਨਕਦੀ ਦੇ ਸਬੰਧਤ ਵਿੱਚ ਕੋਈ ਵੀ ਪੁਕਤਾ ਸਬੂਤ ਨਹੀਂ ਸੀ ਤਾਂ ਉਸ ਤੋਂ ਬਾਅਦ Rao Brinder Singh ਐਸ ਐਚ ਓ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਜਾਂਦੇ ਆ ਹਾਂਜੀ ਉਸੇ ਦੇਰ ਰਾਤ ਤੋਂ ਇਸੇ ਨਾਕਾਬਦੀ ਕੀਤੀ ਹੋਈ ਆ ਇਲੈਕਸ਼ਨ ਕਮਿਸ਼ਨ ਜਾਂ ਹਦੈਤਾ ਅਤੇ ਮਾਨਯੋਗ ਐਸਐਸਪੀ ਸਾਹਿਬ ਜੀ ਜਾਂ ਹਦੈਤਾ ਅਨੁਸਾਰ ਇਹ ਨਾਕਾਬਦੀ ਕੀਤੀ ਗਈ ਹੈ ਨਾਕਾਬਦੀ ਦੌਰਾਨ ਸਾਨੂੰ ਜਿਹੜੀ ਹੈ 50000 ਤੋਂ ਉਪਰ ਬੰਦਾ ਕਾਇਸਿਆ ਜਿਹੜਾ ਇਲੈਕਸ਼ਨ ਕਰਾਮ ਨਹੀਂ ਪਹੁੰਚਦਾ ਉਹ ਕਬਰ ਕੀਤਾ ਗਿਆ ਹੈਗਾ 4 ਬੰਦਿਆਂ ਕੋਲੋਂ ਹੁਣ ਤੱਕ ਦੀ 12 ਲੱਖ ਤੱਕ ਦੀ ਜਾਬਦਾਤ ਤੱਕ ਪੀਆ ਜਿਹੜੇ ਪੈਸੇ ਰਿਕਵਰ ਕੀਤੇ ਨੇ ਸਾਡੀਆਂ ਟੀਮਾਂ ਨੇ ਉਹ ਦੱਸਿਆ ਪੈਸੇ ਕਿੱਥੇ ਲੱਗੇ ਆ ਉਹ ਵੀ ਸਭ ਦੱਸਣੀ ਆ ਹਾਂ ਇਹ ਜਿਹੜੀ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ ਵੈਰੀਫਾਈ ਕਰਨ ਵਾਸਤੇ ਉਹਨਾਂ ਅੱਗੇ ਆਪਣਾ ਰਿਕਾਰਡ ਪੇਸ਼ ਕਰ ਦੇਣਗੇ ਉਹ ਜਿਵੇਂ ਵੀ ਹੋਊਗਾ ਉਹ ਉਹ ਜਿਹੜੀ ਮਨੀ ਆ ਇਹ ਲਖਨਾਧ ਵੀ ਪਾਕਤੀ ਜਾਂ ਸਕਦੀ ਆ ਇਹਦਾ ਉਹ ਮਕਸਦ ਆਈ ਆ ਵੀ ਇਹ ਮਨੀ ਆ ਜਿਹੜੀ ਜਿੰਨਾ ਚਿਰ ਸਾਫਤ ਨਹੀਂ ਕਰਦੇ ਵੀ ਕਿੱਥੇ ਕਾਦੇ ਵਾਸਤੇ ਵਰਤ ਰਹੇ ਨੇ ਫਿਰ ਉਸ ਇਲੈਕਸ਼ਨ ਦੇ ਦੌਰਾਨ

ਮੇਨ ਲੈ ਜਾ ਸਕਦੇ ਤੇ 306 ਦਾ ਸਾਥ ਨੇ ਜੇ ਲੈ ਕੇ ਜਾਣਗੇ ਤੇ ਰਸੀਮਾਂ ਦੇ ਖਿਲਾਫ ਜਿਹੜੇ ਅਸੀਂ ਸੰਮਤ ਸੰਾਇਤ ਨੇ ਦੇ ਰਹੇ ਹਾਂ ਕਾਰਵਾਈ ਹਾਂਜੀ ਤੁਸੀਂ ਦੇਰ ਰਾਤ ਤੋਂ ਇਥੇ ਨਾਕਾਬਦੀ ਕੀਤੀ ਹੋਈ ਹੈ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇਥੇ ਨਾਕਾਬਦੀ ਕੀਤੀ ਗਈ ਹੈ ਨਾਕਾਬਦੀ ਦੌਰਾਨ ਸਾਨੂੰ ਜਿਹੜੀ ਹੈ 50000 ਤੋਂ ਉਪਰ

ਉਹਨਾਂ ਦੇ ਵਿੱਚ ਜਿਹੜੀ ਮਨੀ ਆਏ ਲਖਣਤ ਵੀ ਪਕਤੀ ਜਾਂ ਸਕਦੀ ਹੈ ਇਹਦਾ ਉਹ ਮਕਸਦ ਆਈ ਹੈ ਵੀ ਇਹ ਮਨੀ ਹੈ ਜਿਹੜੀ ਜਿੰਨਾ ਚਿਰ ਉਹ ਸਾਫਤ ਨਹੀਂ ਕਰਦੇ ਵੀ ਕਿੱਥੇ ਕਾਦੇ ਵਾਸਤੇ ਵਰਤ ਰਹੇ ਨੇ ਫਿਰ ਉਸ ਇਲੈਕਸ਼ਨ ਦੇ ਦੌਰਾਨ ਤਾਂ ਮਤਲਬ ਇਹੀ ਮੰਨਿਆ ਜਾਂਦਾ ਵੀ ਇਹ ਇਲੈਕਸ਼ਨ ਨਾਲ ਸੰਬੰਧ ਉਹ ਜਿਹੇ ਸਾਫਤ ਕਰਨੇ ਦੇ ਪੈਸੇ ਨੂੰ ਦਿੱਤੇ ਹਨ ਜਿਸ ਤਰ੍ਹਾਂ ਇਹ ਸੰਬੰਧਿਤ ਅਥਾਰਟੀ ਦਾ ਕੰਮ ਹੈ ਜੇ ਉਹਨਾਂ ਕੋਲ ਸਾਬਤ ਹੋ ਜਾਂਦਾ ਫਿਰ ਉਹਨਾਂ ਦਾ ਮੌਜੂਦ ਕੋਈ ਇਹਨਾਂ ਕੋਲ ਕੋਈ ਕੁਝ ਹਾਂ ਨਹੀਂ ਮੌਕੇ ਤੇ ਕੁਝ ਵੀ ਨਹੀਂ ਸਮੋਤ ਦੇ ਸਕਦੇ ਨਾ ਇਹ ਆਪਣੀ ਪੇਮੈਂਟ ਬਾਰੇ ਦੱਸ ਸਕਦੇ ਨੇ ਜਿਹੜਾ ਚੋੜੇ ਜਿਹੜੇ ਲੋਕ ਕੈਸ਼ ਵੀ ਚੈਰੀ ਕਰਕੇ ਜਾਂਦੇ ਉਹ ਕੋਈ ਇੰਨਾ ਵੀ 50000 ਤੋਂ ਵਾਪਸ ਨਹੀਂ ਦਰਾਂ ਨੇ ਇਲੈਕਸ਼ਨ ਨਹੀਂ ਲਿਜਾ ਸਕਦੇ ਤੇ ਦੇਖਦਾ ਤਾਂ ਸਾਫ ਨੇ ਜੇ ਲੈ ਕੇ ਜਾਣਗੇ ਤੇ ਰਸੀਦਾਂ ਦੇ ਖਿਲਾਫ ਜਿਹੜੇ ਵੀ ਸੰਮਤ ਸੰਾਇਤ ਮਿਲ ਰਹੀਆਂ ਸਾਲਾਂ ਵਿੱਚ